ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 7ਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ 7.1 ਤੇ 6ਵੇਂ ਸਵਾਲ ਦਾ ਪਹਿਲਾ ਭਾਗ ਅਸੀਂ ਕਰਾਂਗੇ। ਤੇ ਬੱਚਿਓ, ਇਸ ਸਵਾਲ ਨੂੰ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਦੋਨੋਂ ਵਿਧੀਆਂ ਰਾਹੀਂ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਕਲਾਸ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ ਦੂਜੇ ਵਿਸ਼ਿਆਂ ਦੀਆਂ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCB, 10th English literature, 10th grammar, 10th science, 10th math notes, math concepts, ਫਿਰ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪਲੇਨ ਕੀਤਾ ਗਿਆ ਹੈ ਐਕਸਪੈਂਡ ਕਰਕੇ। ਸੋ ਬਹੁਤ ਵਧੀਆ ਹੈਗੀ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਵਿੱਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਵਾਲਾ ਸਵਾਲ, ਜਿਹੜਾ ਕਿ ਪੰਜਵਾਂ ਸਵਾਲ ਜਿਹੜਾ ਅਸੀਂ ਪਿਛਲੇ ਵੀਡੀਓ ਵਿੱਚ ਕੀਤਾ ਸੀ, ਉਹਨਾਂ ਮਿਲਦਾ ਜੁਲਦਾ ਹੈਗਾ। ਸੋ ਪਹਿਲਾ ਭਾਗ ਹੈ ਛੇਵੇਂ ਸਵਾਲ ਦਾ। ਕਹਿੰਦੇ ਇਹਦਾ ਜੋ ਸਿਰਲੇਖ ਹੈ ਸਵਾਲ ਦਾ, ਹੇਠਾਂ ਦਿੱਤੇ ਬਿੰਦੂਆਂ ਦੁਆਰਾ ਬਣਨ ਵਾਲੇ ਚਤੁਰਭੁਜ ਦੀ ਕਿਸਮ ਜੇਕਰ ਕੋਈ ਹੈ ਤਾਂ। ਭਾਵ ਇਹਦਾ ਮਤਲਬ ਇਹ ਕਿ ਇਹ ਵੀ ਸੰਭਾਵਨਾ ਹੈ ਕਿ ਚਾਰ ਬਿੰਦੂ ਦਿੱਤੇ ਹੋਣ ਤੇ ਉਹਦੇ ਨਾਲ ਜਿਹੜਾ ਚਤੁਰਭੁਜ ਨਹੀਂ ਬਣੇਗਾ। ਉਹ ਅਸੀਂ ਜਿਹੜੇ ਅਗਲੇ ਭਾਗ ਆਉਣਗੇ ਉਹ 'ਚ ਇਹ ਚੀਜ਼ ਆਏਗੀ, ਤੇ ਤੁਹਾਨੂੰ ਇਹ ਵੀ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਚਾਰ ਬਿੰਦੂਆਂ ਦਿੱਤੀਆਂ ਤੇ ਚਾਰ ਬਿੰਦੂਆਂ ਨਾਲ ਹਮੇਸ਼ਾ ਕੋਈ ਚਤੁਰਭੁਜ ਬਣ ਹੀ ਜਾਂਦਾ ਹੈ। ਸੋ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਚਤੁਰਭੁਜ ਨਹੀਂ ਬਣੇਗਾ, ਉਹ ਛੇਵੇਂ ਸਵਾਲ ਦੇ ਜਿਹੜਾ ਅਗਲਾ ਭਾਗ ਆਉਣਗੇ ਉਹ 'ਚ ਆਏਗਾ ਇੱਦਾਂ ਦਾ ਇੱਕ ਕੇਸ। ਸੋ ਕਹਿੰਦੇ ਜੇ ਕੋਈ ਹੈ ਤਾਂ ਦੱਸੋ ਅਤੇ ਆਪਣੇ ਉੱਤਰ ਦਾ ਕਾਰਨ ਵੀ ਦੱਸੋ ਵੀ ਚਤੁਰਭੁਜ ਬਣਦਾ ਹੈ ਜਾਂ ਨਹੀਂ ਬਣਦਾ, ਫਿਰ ਕਿਹੜੇ ਕਿਸਮ ਦਾ ਬਣਦਾ ਹੈ, ਤੇ ਫਿਰ ਤੁਸੀਂ ਇਹ ਗੱਲ ਕਿੱਦਾਂ ਕਹਿ ਰਹੇ ਹੋ, ਇਹਦਾ ਕਾਰਨ ਕੀ ਹੈ ਉਹ ਦੱਸੋ। ਸੋ ਪਹਿਲਾ ਭਾਗ ਤੇ ਬੱਚੇ ਚਾਰ ਬਿੰਦੂ ਹੈਗੇ ਨੇ ਸਾਡੇ ਕੋਲ ਇਹ ਵਾਲੇ, ਠੀਕ ਹੈ ਜੀ। ਤੇ ਇਹਨੂੰ ਇੱਦਾਂ ਲਿਖਾਂਗੇ, ਪਹਿਲੇ ਹੱਲ ਸ਼ੁਰੂ ਕਰਦੇ ਹਾਂ। ਪਹਿਲਾਂ ਮੰਨ ਲਓ ਕਿ ਬਿੰਦੂ ਹਨ, ਇਹਨਾਂ ਦਾ ਨਾਂ ਦੇ ਦਿਓ ਪਹਿਲੇ A, B, C ਅਤੇ D। P, Q, R, S ਵੀ ਦੇ ਸਕਦੇ ਹੋ, M, N, O, P ਵੀ ਦੇ ਸਕਦੇ ਹੋ, A, B, C, D ਸਭ ਤੋਂ ਸੌਖਾ ਹੈ, ਹੈ ਨਾ। ਸੋ ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ x1, y1 ਅਤੇ x2, y2 ਵਿਚਕਾਰਲੀ ਦੂਰੀ ਲਈ ਦੂਰੀ ਸੂਤਰ ਇਸ ਤਰ੍ਹਾਂ ਹੈ। ਇਹ ਸਾਨੂੰ ਦੂਰੀ ਸੂਤਰ ਚੰਗੀ ਤਰ੍ਹਾਂ ਕੰਠ ਹੋਣਾ ਚਾਹੀਦਾ ਹੈ। x1 ਘਟਾ x2 ਪੂਰੇ ਦਾ ਵਰਗ, y1 ਘਟਾ y2 ਪੂਰੇ ਦਾ ਵਰਗ ਤੇ ਪੂਰੇ ਦਾ ਵਰਗਮੂਲ, ਇਹ ਦੂਰੀ ਦਾ ਸੂਤਰ ਹੈ। ਹੁਣ ਅਸੀਂ ਦੂਰੀਆਂ ਲੱਭਦੇ ਹਾਂ, A ਤੋਂ B ਦੀ, B ਤੋਂ C ਦੀ, C ਤੋਂ D ਦੀ ਤੇ D ਤੋਂ A ਦੀ, ਠੀਕ ਹੈ। ਸੋ AB ਦੀ ਅਸੀਂ ਲੱਭ ਲਈ ਤੇ ਇਹ ਦੇਖੋ ਬੱਚਿਓ, ਘਟਾ 1 ਘਟਾ 1 ਘਟਾ 2 ਘਟਾ 0, ਤੇ ਇਹ ਬੱਚੇ ਬਣ ਗਿਆ ਘਟਾ 1 ਘਟਾ 1 ਹੋ ਗਿਆ ਘਟਾ 2, ਤੇ ਘਟਾ 2 ਦਾ ਘਟਾ 2 ਹੀ ਰਹੇਗਾ। ਹੁਣ ਘਟਾ 2 ਦਾ ਵਰਗ ਵੀ 4, ਤੇ ਘਟਾ 2 ਦਾ ਵਰਗ ਵੀ 4, ਤੇ ਇਹ ਬਣ ਗਿਆ ਸੱਚੇ ਬੱਚੇ 4 ਜਮ੍ਹਾਂ 4 8, ਜਿਹੜਾ ਕਿ ਬਰਾਬਰ ਹੈ 2 ਵਰਗਮੂਲ 2 ਦੇ, ਕਿਉਂਕਿ 8 ਨੂੰ 4 ਗੁਣਾ 2 ਲਿਖ ਸਕਦੇ ਹਾਂ ਤੇ 4 ਦਾ ਵਰਗਮੂਲ 2 ਹੁੰਦਾ, 2 ਬਾਹਰ ਆ ਜਾਏਗਾ ਤੇ 1 2 ਅੰਦਰ ਆ ਜਾਏਗਾ। ਇਹ ਦਿੱਤਾ ਨੰਬਰ 1। ਇਸੇ ਤਰ੍ਹਾਂ ਬੱਚਿਓ ਹੁਣ ਦੁਹਰਾਉਣ ਦੀ ਲੋੜ ਨਹੀਂ, BC 1 ਘਟਾ ਬ੍ਰੈਕਟ ਪਾ ਕੇ ਘਟਾ 1, ਜਿੱਥੇ ਘਟਾ ਦਾ ਨਿਸ਼ਾਨ ਉੱਥੇ ਬ੍ਰੈਕਟ ਅੰਦਰ ਛੋਟਾ ਪਾਉਣਾ। ਸੋ ਇਹ ਘਟਾ ਘਟਾ ਜਮ੍ਹਾਂ ਹੋ ਜਾਏਗਾ, 1 ਜਮ੍ਹਾਂ 1 ਬਣ ਗਿਆ ਤੇ 0 ਘਟਾ 2 ਘਟਾ 2 ਰਹਿ ਜਾਏਗਾ, ਘਟਾ 2 ਦਾ ਵਰਗ ਵੀ 4, 2 ਦਾ ਵਰਗ ਵੀ 4, ਤੇ ਇਹ ਵੀ ਇਹੀ ਆ ਗਿਆ। ਫਿਰ ਆ ਗਿਆ ਘਟਾ 1 ਘਟਾ ਘਟਾ 3, ਇਹ ਘਟਾ ਘਟਾ ਜਮ੍ਹਾਂ ਹੋ ਜਾਏਗਾ। ਸੋ 3 ਚੋਂ ਗਿਆ 2 ਤੇ 2 ਘਟਾ 0 2, ਇਹਦਾ ਵਰਗ ਵੀ 4, ਇਹਦਾ ਵਰਗ ਵੀ 4, 8 ਬਣ ਗਿਆ। ਤੇ ਇਹਦਾ ਹੁਣ 8 ਦਾ ਹੁਣ 4 ਗੁਣਾ 2 ਤੇ 2 ਬਾਹਰ ਆ ਜਾਏਗਾ, 4 ਦਾ ਵਰਗਮੂਲ 2 ਹੁੰਦਾ ਤੇ ਇਹ ਸਾਡਾ। ਸੋ ਬੱਚਿਓ ਇਸੇ ਤਰ੍ਹਾਂ ਇਹ ਘਟਾ 3 ਘਟਾ ਘਟਾ 1, ਇਹ ਘਟਾ ਘਟਾ ਜਮ੍ਹਾਂ ਹੋ ਜਾਏਗਾ, ਘਟਾ 3 ਜਮ੍ਹਾਂ 1 ਘਟਾ 2 ਦੇ ਬਰਾਬਰ ਹੁੰਦਾ ਤੇ ਇਹ ਘਟਾ ਘਟਾ ਜਮ੍ਹਾਂ ਹੋ ਜਾਏਗਾ, 2 ਹੋ ਜਾਏਗਾ। ਵਰਗ ਬੱਚਿਓ ਮਤਲਬ ਕਿ ਕੋਈ ਵੀ ਸੰਖਿਆ ਜਿਹੜੀ ਹੈਗੀ ਹੈ ਉਹ ਚਾਹੇ ਉਹਦੇ ਮੂਹਰੇ ਧਨਾਤਮਕ ਦਾ ਚਿੰਨ੍ਹ ਹੋਵੇ ਚਾਹੇ ਰਿਣਾਤਮਕ ਹੋਵੇ, ਉਹਦਾ ਵਰਗ ਇੱਕੋ ਹੀ ਹੁੰਦਾ ਹੈ, ਕਿਉਂਕਿ ਘਟਾ ਨੂੰ ਦੋ ਵਾਰ ਜਿਹੜੇ ਗੁਣਾ ਕਰਦੇ ਹਾਂ ਤੇ ਉਹ ਜਮ੍ਹਾਂ ਹੋ ਜਾਂਦਾ ਹੈ। ਸੋ ਘਟਾ 2 ਦਾ ਵਰਗ ਵੀ 4, 2 ਦਾ ਵਰਗ ਵੀ 4, 4 ਜਮ੍ਹਾਂ 4 8, ਜਿਹਨੂੰ ਕਿ 4 ਗੁਣਾ 2 ਲਿਖ ਸਕਦੇ ਹਾਂ। ਸੋ 4 ਦਾ ਵਰਗਮੂਲ 2, 2 ਬਾਹਰ ਆ ਜਾਏਗਾ ਤੇ 2 ਅੰਦਰ ਆ ਜਾਏਗਾ। ਹੁਣ ਦੇਖੋ ਬੱਚਿਓ, ਇਹ ਵੀ 2 ਵਰਗਮੂਲ 2, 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 ਭਾਵ ਚਾਰੋਂ ਭੁਜਾਵਾਂ ਬਰਾਬਰ ਹਨ। ਪਰ ਹਾਲੇ ਸਾਨੂੰ ਪਤਾ ਨਹੀਂ ਚਾਰ ਭੁਜਾਵਾਂ ਹੈਗੀਆਂ ਕਿ ਨਹੀਂ ਹੈਗੀਆਂ, ਠੀਕ ਹੈ ਨਾ, ਪਰ ਹੈਗੀਆਂ ਬਰਾਬਰ ਨੇ। ਹੁਣ ਇਕੱਲਾ ਇਹਦੇ ਨਾਲ ਨਹੀਂ ਪਤਾ ਲੱਗਦਾ, ਇੱਕ ਚੀਜ਼ ਸਾਨੂੰ ਹੋਰ ਚਾਹੀਦੀ ਹੈ। ਸੋ ਪਹਿਲੇ ਤਾਂ ਲਿਖਾਂਗੇ 1 2 3 ਅਤੇ 4 ਤੋਂ ਅਸੀਂ ਦੇਖਦੇ ਹਾਂ ਕਿ AB ਬਰਾਬਰ BC ਬਰਾਬਰ CD ਬਰਾਬਰ DA ਬਰਾਬਰ 2 ਵਰਗਮੂਲ 2, ਇਹ ਸਾਡੇ ਕੋਲ ਹੈ। ਭਾਵ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹਨ। ਇੱਕ ਵਾਰੀ ਫਿਰ ਦੂਰੀ ਸੂਤਰ ਦੀ ਵਰਤੋਂ ਕਰਦੇ ਹੋਏ ਹੁਣ ਦੂਰੀ AC ਲਵਾਂਗੇ, ਵਿਕਰਨ ਦੇਖਾਂਗੇ AC, AB ਨਹੀਂ, ਹੁਣ AC ਘਟਾ 1 ਘਟਾ ਘਟਾ 1 ਜਮਾ ਘਟਾ 2 ਘਟਾ 2। ਸੋ ਇਹ ਘਟਾ 1 ਤੇ ਘਟਾ ਇਹ ਜਮਾ ਹੋ ਜਾਏਗਾ। ਸੋ ਘਟਾ 1 ਤੇ ਜਮਾ 1 ਸਿਫਰ ਹੋ ਜਾਂਦਾ, ਸੋ ਸਿਫਰ ਹੋ ਗਿਆ। ਤੇ ਘਟਾ 2 ਘਟਾ 2 ਘਟਾ 4, ਤੇ ਘਟਾ 4 ਦਾ ਵਰਗ ਕੀ ਹੁੰਦਾ? 16, ਤੇ 16 ਦਾ ਵਰਗਮੂਲ ਕੀ ਹੁੰਦਾ? 4, ਇਹ 4 ਆ ਗਿਆ। ਅਤੇ ਦੂਰੀ BD ਦੂਜਾ ਵਿਕਰਨ 1 ਘਟਾ ਘਟਾ 3 0 ਘਟਾ 0, ਇਹ ਤੇ ਸਿਫਰ ਹੋ ਗਿਆ ਸਾਰਾ। ਇਹ ਘਟਾ ਘਟਾ ਜਮਾ ਹੋ ਗਿਆ, 1 ਜਮਾ 3 4 ਹੋ ਗਿਆ, 4 ਚੌਕੇ, ਸੋ 4 ਦਾ ਵਰਗ ਤੇ ਇਹਦਾ ਵਰਗਮੂਲ, ਵਰਗਮੂਲ ਨਾਲ ਵਰਗ ਕੱਟ ਜਾਏਗਾ ਤੇ 4 ਆ ਗਿਆ। ਹੁਣ ਬੱਚੋ ਦੋਨੋਂ ਵਿਕਰਨ ਵੀ ਬਰਾਬਰ ਨੇ, ਭਾਵ ਚਤੁਰਭੁਜ ਦੇ ਦੋਵੇਂ ਵਿਕਰਨ ਵੀ ਬਰਾਬਰ ਹਨ। ਦੂਜੀ ਸ਼ਰਤ, ਕਿਉਂਕਿ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹਨ ਅਤੇ ਦੋਵੇਂ ਵਿਕਰਨ ਵੀ ਬਰਾਬਰ ਹਨ, ਇਸ ਲਈ ਦਿੱਤੇ ਬਿੰਦੂਆਂ ਦੁਆਰਾ ਬਣਨ ਵਾਲਾ ਚਤੁਰਭੁਜ ਇੱਕ ਵਰਗ ਹੈ। ਸੋ ਸਾਨੂੰ ਪਤਾ ਲੱਗ ਗਿਆ ਕਿ ਇਹਨਾਂ ਬਿੰਦੂਆਂ ਰਾਹੀਂ ਜੋ ਚਤੁਰਭੁਜ ਬਣੇਗਾ ਉਹ ਇੱਕ ਵਰਗ ਹੋਵੇਗਾ। ਆਓ ਇਹਨਾਂ ਦੂਜੀ ਵਿਧੀ ਨਾਲ ਦੇਖੀਏ। ਸੋ ਦੂਜੀ ਵਿਧੀ ਦੇਖੀਏ।
ਸਵਾਲ ਉਹੀ ਹੈ, ਦੁਹਰਾਉਣ ਦੀ ਕੋਈ ਲੋੜ ਨਹੀਂ। ਇਹ ਮੰਨ ਲਓ ਪਹਿਲਾ ਭਾਗ ਉੱਦਾਂ ਹੀ ਹੈ ਜਿਹਦਾ ਪਹਿਲੇ ਭਾਗ 'ਚ, ਪਹਿਲੀ ਵਿਧੀ 'ਚ ਸੀਗਾ। ਦੂਜੀ ਵਿਧੀ ਵੀ ਇਨ ਬਿਨ ਉੱਦਾਂ ਹੀ ਹੈ, ਕਿਉਂਕਿ ਜਿਹੜੀ ਚਾਰੋਂ ਜਿਹੜੇ ਦੂਰੀਆਂ ਨੇ A ਤੋਂ B, B ਤੋਂ C, C ਤੋਂ D, D ਤੋਂ A, ਇਹ ਤੇ ਪਤਾ ਕਰਨੀਆਂ ਹੀ ਕਰਨੀਆਂ ਨੇ। ਸੋ ਇੱਥੇ ਮੈਂ ਦੁਹਰਾਵਾਂਗਾ ਨਹੀਂ। ਐਵੇਂ ਇੱਥੇ ਜ਼ਰੂਰ 8 ਨੂੰ ਇੱਥੇ 4 ਗੁਣਾ 2 ਲਿਖ ਦਿੱਤਾ ਹੈ, ਇੱਥੇ 4 ਗੁਣਾ 2, 4 ਗੁਣਾ 2, ਤਾਂ ਕਿ ਤੁਹਾਨੂੰ ਦੂਜਾ ਰੂਪ ਵੀ ਪਤਾ ਲੱਗ ਜਾਏ। ਤੁਸੀਂ 4 ਜਮ੍ਹਾਂ 4 8 ਲਿਖ ਕੇ ਸਿੱਧਾ ਇੱਦਾਂ ਲਿਖ ਸਕਦੇ ਹੋ, ਤੇ 4 ਜਮ੍ਹਾਂ 4 ਨੂੰ 4 ਗੁਣਾ 2 ਲਿਖ ਕੇ ਤੇ 4 ਦਾ ਵਰਗਮੂਲ 2 ਤੇ ਬਾਕੀ ਵਰਗਮੂਲ 2 ਅੰਦਰ ਆ ਜਾਏਗਾ। ਇੱਦਾਂ ਵੀ ਕਰ ਸਕਦੇ ਹੋ, ਕੋਈ ਫਰਕ ਨਹੀਂ ਪੈਂਦਾ। ਠੀਕ ਹੈ। ਸੋ ਹੁਣ ਅੱਗੇ ਲਿਖਾਂਗੇ 1, 2, 3 ਅਤੇ 4 ਤੋਂ ਅਸੀਂ ਦੇਖਦੇ ਹਾਂ ਕਿ ਇਹ ਬਰਾਬਰ ਨੇ, ਭਾਵ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹਨ। ਇੱਕ ਵਾਰੀ ਫਿਰ ਦੂਰੀ ਸੂਤਰ ਦੀ ਵਰਤੋਂ ਕਰਦੇ ਹੋਏ ਹੁਣ ਅਸੀਂ ਇੱਕ ਵਿਕਰਨ ਕੱਢਾਂਗੇ, ਦੋ ਵਿਕਰਨ ਨਹੀਂ ਕੱਢਾਂਗੇ। ਸੋ ਇੱਕ ਵਿਕਰਨ ਕੱਢਿਆ AC ਜੋ 4 ਆਇਆ, ਜਿੱਦਾਂ ਪਹਿਲੇ ਆਇਆ ਸੀਗਾ। ਹੁਣ ਅਸੀਂ ਕਰਾਂਗੇ AB ਦਾ ਵਰਗ ਜਮ੍ਹਾਂ BC ਦਾ ਵਰਗ। ਸੋ AB ਕਿਹਦੇ ਬਰਾਬਰ ਹੈ? 2 ਵਰਗਮੂਲ 2। ਸੋ 2 ਵਰਗਮੂਲ 2 ਦਾ ਵਰਗ। BC ਕਿਹਦੇ ਬਰਾਬਰ ਹੈ? 2 ਵਰਗਮੂਲ 2, ਚਾਰੋਂ ਭੁਜਾਵਾਂ ਬਰਾਬਰ ਨੇ। 2 ਵਰਗਮੂਲ 2 ਦਾ ਪੂਰੇ ਦਾ ਵਰਗ, 2 ਦਾ ਵਰਗ 4, ਵਰਗਮੂਲ 2 ਦਾ ਵਰਗ 2, 4 ਗੁਣਾ 2 8, 4 ਗੁਣਾ 2 8, 8 ਜਮ੍ਹਾਂ 8 ਬਰਾਬਰ 16। ਤੇ 16 ਨੂੰ ਅਸੀਂ ਲਿਖ ਸਕਦੇ ਹਾਂ 4 ਵਰਗ, ਤੇ 4 ਕਿਹਦੇ ਬਰਾਬਰ ਆਇਆ? ਇਹ AC ਦੇ ਬਰਾਬਰ ਆਇਆ। ਠੀਕ ਹੈ। ਸੋ 4 ਵਰਗ ਕਿਹਦੇ ਬਰਾਬਰ ਹੋ ਗਿਆ? AC ਦੇ ਵਰਗ ਬਰਾਬਰ ਹੋ ਗਿਆ। ਜੇ 4 AC ਦੇ ਬਰਾਬਰ ਹੈ ਤੇ 4 ਵਰਗ AC ਵਰਗ ਦੇ ਬਰਾਬਰ ਹੈ। ਇਹਦਾ ਮਤਲਬ ਕੀ ਹੋਇਆ? AB ਦਾ ਵਰਗ ਜਮ੍ਹਾਂ BC ਦਾ ਵਰਗ ਬਰਾਬਰ AC ਦਾ ਵਰਗ। ਤੇ ਬੱਚਿਓ, ਜਦੋਂ ਤਿੰਨ ਭੁਜਾਵਾਂ ਜੋ ਤ੍ਰਿਭੁਜ ਬਣਾਉਂਦੀਆਂ ਹੋਣ, ਜੇ ਇੱਦਾਂ ਹੋਵੇ ਤੇ ਫਿਰ ਉਹ ਸਮਕੋਣੀ ਤ੍ਰਿਭੁਜ ਹੁੰਦਾ ਹੈ। ਅਸੀਂ ਲਿਖਾਂਗੇ ਇਸ ਤਰ੍ਹਾਂ ਪਾਇਥਾਗੋਰਸ ਥਿਓਰਮ ਦੇ ਉਲਟ ਮੁਤਾਬਕ ਕੋਣ ABC ਬਰਾਬਰ 90 ਡਿਗਰੀ। ਜੇ ਬੱਚਿਓ ਇਹ ਵਾਲੀ ਭੁਜਾ ਦੇ ਸਨਮੁਖ ਕੋਣ ਕਿਹੜਾ ਹੈਗਾ? B, ABC ਕੋਣ ਜਿਹੜਾ ਹੈ ਉਹ 90 ਡਿਗਰੀ ਦਾ ਹੋਏਗਾ। ਤੇ ਬੱਚਿਓ, ਜਦੋਂ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹੋਣ ਤੇ ਇੱਕ ਕੋਣ ਉਹਦਾ 90 ਡਿਗਰੀ ਹੋ ਜਾਏ ਤੇ ਫਿਰ ਉਹ ਕਿਹੜਾ ਚਤੁਰਭੁਜ ਹੁੰਦਾ? ਉਹ ਵਰਗ ਹੁੰਦਾ ਹੈ। ਭਾਵੇਂ ਕਿ ਵਰਗ ਦੇ ਚਾਰੋਂ ਕੋਣ 90 ਡਿਗਰੀ ਦੇ ਹੁੰਦੇ ਨੇ, ਪਰ ਸਾਨੂੰ ਸਿਰਫ ਇੱਕ ਕੋਣ ਸਿੱਧ ਕਰਨ ਦੀ ਲੋੜ ਹੈ। ਜੇ ਚਾਰੋਂ ਭੁਜਾਵਾਂ ਬਰਾਬਰ ਹੋਣ, ਇੱਕ ਕੋਣ 90 ਡਿਗਰੀ ਹੋਵੇ ਤੇ ਬਾਕੀ ਦੇ ਤਿੰਨ ਕੋਣ ਵੀ ਆਪਣੇ ਆਪ ਹੀ 90 ਡਿਗਰੀ ਹੋ ਜਾਣਗੇ। ਸੋ ਇਸ ਕਰਕੇ ਬੱਚਿਓ, ਜੇ ਚਾਰੋਂ ਭੁਜਾਵਾਂ ਬਰਾਬਰ ਨੇ ਤੇ ਇੱਕ ਕੋਣ 90 ਡਿਗਰੀ ਜੇ ਸਿੱਧ ਹੋ ਜਾਏ ਤੇ ਇਹਦਾ ਮਤਲਬ ਹੈ ਵੇ ਕਿ ਉਹ ਇੱਕ ਵਰਗ ਹੈ। ਸੋ ਅਸੀਂ ਲਿਖਾਂਗੇ ਕਿਉਂਕਿ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹਨ ਅਤੇ ਇੱਕ ਕੋਣ 90 ਡਿਗਰੀ ਹੈ, ਇਸ ਲਈ ਦੋ ਵਾਰ ਆ ਗਿਆ, ਇਸ ਲਈ ਦੋ ਵਾਰ ਆ ਗਿਆ ਜੀ, ਦੁਬਾਰਾ ਟਾਈਪਿੰਗ ਹੋ ਗਈ ਗਲਤੀ ਨਾਲ। ਇਸ ਲਈ ਦਿੱਤੇ ਬਿੰਦੂਆਂ ਦੁਆਰਾ ਬਣਨ ਵਾਲਾ ਚਤੁਰਭੁਜ ਇੱਕ ਵਰਗ ਹੈ। ਸੋ ਬੱਚਿਓ, ਇਸ ਤਰ੍ਹਾਂ ਅਸੀਂ ਚਾਰ ਬਿੰਦੂ ਦਿੱਤੇ ਹੋਣ ਤੇ ਇੱਦਾਂ ਸਿੱਧ ਕਰ ਸਕਦੇ ਹਾਂ ਕਿ ਚਤੁਰਭੁਜ ਬਣੇਗਾ ਜਾਂ ਨਹੀਂ ਬਣੇਗਾ, ਤੇ ਜੇ ਬਣੇਗਾ ਤੇ ਕਿਸ ਕਿਸਮ ਦਾ ਬਣੇਗਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।